ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਲੋਕ ਸਭਾ ਉਮੀਦਵਾਰਾਂ ਦੇ ਨਾਮ ਐਲਾਨੇ ਗਏ ਨੇ, ਜਿੱਥੇ ਅੰਮ੍ਰਿਤਸਰ ਸਾਹਿਬ ਤੋਂ ਕਹਿ ਲਈਏ ਕੁਲਦੀਪ ਸਿੰਘ ਧਾਲੀਵਾਲ, ਖਡੂਰ ਸਾਹਿਬ ਤੋਂ ਵੀ ਨਾਮ ਐਲਾਨਿਆ ਗਿਆ ਹੈ, ਕਹਿ ਲਈਏ ਲਾਲਜੀਤ ਸਿੰਘ ਭੁੱਲਰ, ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਦਾ ਨਾਮ ਐਲਾਨਿਆ ਗਿਆ ਹੈ। ਤੇ ਇਹ ਜਿਨ੍ਹਾਂ ਦੇ ਨਾਮ ਐਲਾਨੇ ਗਏ ਨੇ, ਇਹਨਾਂ ਸਾਰੇ ਉਮੀਦਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਉਹਨਾਂ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਉੱਥੇ ਹੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਜਿੱਥੇ ਅੱਜ ਗੁਰਦੁਆਰਾ ਸਾਹਿਬ, ਮੰਦਿਰ ਦੇ ਵਿੱਚ, ਚਰਚ ਦੇ ਵਿੱਚ ਜਾ ਕੇ ਸ਼ੁਕਰਾਨਾ ਕੀਤਾ ਗਿਆ, ਉੱਥੇ ਹੀ ਇਹ ਸਾਰੇ ਉਮੀਦਵਾਰ ਅਰਵਿੰਦ ਕੇਜਰੀਵਾਲ ਹੋਣਾ ਦੇ ਵੀ ਸ਼ੁਕਰਾਨਾ ਕਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਹੈ ਕਿ ਸਾਡੇ ਤੇ ਜਿਹੜਾ ਭਰੋਸਾ ਅਰਵਿੰਦ ਕੇਜਰੀਵਾਲ ਹੋਣਾ ਨੇ ਜਤਾਇਆ, ਅਸੀਂ ਉਹ ਕਦੇ ਵੀ ਟੁੱਟਣ ਨਹੀਂ ਦੇਵਾਂਗੇ। ਸੋ ਲੋਕ ਸਭਾ ਜਿਹੜੀਆਂ ਸੀਟਾਂ ਨੇ ਉਹ ਜ਼ਰੂਰ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ। ਸੋ ਖਬਰ ਸਾਹਮਣੇ ਆਈ ਹੈ ਸੰਗਰੂਰ ਦੇ ਭਵਾਨੀਗੜ੍ਹ ਤੋਂ, ਜਿੱਥੇ ਗੁਰਮੀਤ ਸਿੰਘ ਮੀਤ ਹੇਅਰ ਦੇ ਲੋਕ ਸਭਾ ਉਮੀਦਵਾਰ ਐਲਾਨੇ ਜਾਣ ਤੇ ਸਮਰਥਕਾਂ ਦੇ ਵਿੱਚ ਭਾਰੀ ਖੁਸ਼ੀ ਜਿਹੜੀ ਵੇਖਣ ਨੂੰ ਮਿਲ ਰਹੀ ਹੈ। ਉੱਥੇ ਹੀ ਭਵਾਨੀਗੜ੍ਹ ਦੀ ਦਾਣਾ ਮੰਡੀ ਦੇ ਵਿੱਚ ਕਹਿ ਲਈਏ ਕਿ ਜਿਹੜੇ ਉਹਨਾਂ ਦੇ ਸਮਰਥਕ ਆ ਖੁਸ਼ੀ ਵੰਡਦੇ ਨਜ਼ਰ ਆਏ, ਲੱਡੂ ਮਿਠਾਈਆਂ ਵੰਡਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਸੰਗਰੂਰ ਦੇ ਵਿੱਚ ਜਿਹੜੇ ਯੂਥ ਲੀਡਰ ਗੁਰਮੀਤ ਸਿੰਘ ਮੀਤ ਹੇਅਰ ਨੂੰ ਲੋਕ ਸਭਾ ਉਮੀਦਵਾਰ ਐਲਾਨ ਕੇ ਸਾਨੂੰ ਜਿਹੜੀਆਂ ਖੁਸ਼ੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਤੇ ਅਸੀਂ ਲੋਕ ਸਭਾ ਉਮੀਦਵਾਰ ਜਿਹੜੇ ਗੁਰਮੀਤ ਸਿੰਘ ਹੇਅਰ ਨੂੰ ਜ਼ਰੂਰ ਜਿਤਾਵਾਂਗੇ। ਹੋਰ ਕੀ ਕੁਝ ਕਹਿੰਦੇ ਨੇ ਉਹਨਾਂ ਦੇ ਸਮਰਥਕ, ਉਹ ਸੁਣਦੇ ਹਾਂ।
ਅੱਜ ਜੀ ਸਾਨੂੰ ਸਭ ਤੋਂ ਵੱਡੀ ਜਿਹੜੀ ਖੁਸ਼ੀ ਹੋਈ ਹੈ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਤੋਂ ਇੱਕ ਬਹੁਤ ਨੌਜਵਾਨ ਯੂਥ ਚਿਹਰਾ, ਜਿਹਨੇ ਆਪਦੀ IAS ਦੀ ਤਿਆਰੀ ਨੂੰ ਛੱਡ ਕੇ ਪਾਰਟੀ ਦਾ ਅੰਨਾ ਅੰਦੋਲਨ ਤੋਂ ਸਾਥ ਦਿੱਤਾ ਹੈ ਤੇ ਮੌਜੂਦਾ ਪੰਜਾਬ ਵਿੱਚ ਉਹ ਬੜਾ ਇਮਾਨਦਾਰ, ਸਾਫ਼ ਛਵੀ ਵਾਲਾ ਮੰਤਰੀ ਵੀ ਹੈ, ਉਹਨੂੰ ਸਾਡੇ ਸੰਗਰੂਰ ਦੇ ਲੋਕ ਸਭਾ ਹਲਕੇ ਤੋਂ ਟਿਕਟ ਦਿੱਤੀ ਹੈ। ਤੇ ਮੈਨੂੰ ਲੱਗਦਾ ਕਿ ਮਾਨ ਸਾਹਿਬ ਤੋਂ ਬਾਅਦ ਉਹ ਪੰਜਾਬ ਦਾ ਅੱਜ ਤੱਕ ਦਾ ਸਭ ਤੋਂ ਮਤਲਬ ਵਧੀਆ ਬੁਲਾਰਾ ਹੋਊ, ਜਿਹੜਾ ਪਾਰਲੀਮੈਂਟ ਦੇ ਵਿੱਚ ਸਾਡੇ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਚੰਗੀ ਤਰ੍ਹਾਂ ਚੱਕੂਗਾ।
ਅਗਰ ਗੱਲ ਕਰੀਏ ਤਾਂ ਚੋਣਾਂ ਦੇ ਵਿੱਚ 2024 ਚ ਕਿਹੜੇ ਮੇਨ ਮੁੱਦਿਆਂ ਲੈ ਕੇ ਤੁਸੀਂ ਆਮ ਲੋਕਾਂ 'ਚ ਜਾਓਗੇ?
ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਜੀ, ਜੋ ਸਾਡਾ ਜਿਸ ਚੀਜ਼ ਨੂੰ ਲੈ ਕੇ ਅਸੀਂ ਅੰਨਾ ਅੰਦੋਲਨ ਤੋਂ ਚੱਲੇ ਸੀ, ਵਿੱਦਿਆ, ਸਿਹਤ, ਕਰਪਸ਼ਨ ਨੂੰ ਰੋਕਣਾ, ਲੋਕਾਂ ਤੱਕ ਮਤਲਬ ਜੋ ਸਰਕਾਰ ਦੀਆਂ ਸਹੂਲਤਾਂ ਨੇ ਉਹ ਬਿਨਾਂ ਕਰਪਸ਼ਨ ਉਹ 'ਚੋਂ ਪੈਸਾ ਖਾਧੇ ਲੋਕਾਂ ਤੱਕ ਪਹੁੰਚਾਉਣਾ, ਔਰਤਾਂ ਦਾ ਮਤਲਬ ਉਹਨਾਂ ਦੇ ਜੀਵਨ ਦੇ ਵਿੱਚ ਸੁਧਾਰ ਤੇ ਨਸ਼ੇ ਦੀ ਰੋਕ, ਤੇ ਪੰਜਾਬ ਦੀ ਤਰੱਕੀ ਜੀ, ਰੰਗਲਾ ਪੰਜਾਬ ਬਣਾਉਣਾ।
ਨਸ਼ੇ ਦੀ ਗੱਲ ਕਰੀਏ ਤਾਂ ਅੱਜ ਵੀ ਜੇਕਰ ਗੱਲ ਕਰੀਏ ਤਾਂ ਨਸ਼ੇ ਦੇ ਨੌਜਵਾਨ ਬਹੁਤ ਮਰ ਰਹੇ ਨੇ, ਪਰ ਜੇ ਅਸੀਂ ਉਹ ਗੱਲਾਂ ਤੇ ਕਰੀਏ ਤਾਂ ਸਰਕਾਰਾਂ ਦੇ ਸਾਨੂੰ ਫਰੰਟ ਫੇਲ ਹੁੰਦੇ ਲੱਗਦੇ।
ਅਸੀਂ ਇਹ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੁੰਦੇ, ਪਰ ਜੇ ਤੁਸੀਂ ਇਹਨੂੰ 2017 ਤੋਂ ਪਹਿਲਾਂ, 2022 ਤੋਂ ਪਹਿਲਾਂ ਤੇ ਹੁਣ ਦਾ ਤੁਸੀਂ ਕੰਪੇਅਰ ਕਰੋਗੇ ਤਾਂ ਇਹਦੇ ਵਿੱਚ ਕਿਤੇ ਲੋੜ ਤੋਂ ਵੱਧ ਇਹਦੇ ਵਿੱਚ ਰੋਕਥਾਮ ਹੋਈ ਹੈ ਤੇ ਹਜੇ ਸਰਕਾਰ ਬਣੀ ਨੂੰ ਵੀ 2 ਸਾਲ ਹੋਏ ਨੇ। ਇਸੇ ਲਈ ਮਾਨ ਸਾਹਿਬ ਨੇ ਨਾਅਰਾ ਦਿੱਤਾ ਪਾਰਟੀ ਨੇ ਕਿ ਸੰਸਦ ਵਿੱਚ ਵੀ ਭਗਵੰਤ ਮਾਨ। ਜਿੰਨੇ ਅਸੀਂ ਅੱਗੇ ਮਜ਼ਬੂਤ ਹੁੰਦੇ ਜਾਵਾਂਗੇ, ਉਹਨਾਂ ਜਿੰਨਾ ਸੈਂਟਰ ਦੇ ਵਿੱਚ ਸਾਡਾ ਅਹਿਮ ਰੋਲ ਹੁੰਦਾ ਜਾਊ, ਓਨਾ ਸਾਡਾ ਥੱਲੇ ਕੰਟਰੋਲ ਵੱਧਦਾ ਜਾਊ ਤੇ ਇਹ ਚੀਜ਼ਾਂ ਤੇ ਹੋਰ ਕੰਟਰੋਲ ਕਰਾਂਗੇ।
ਅਗਰ ਅਸੀਂ ਪਾਰਟੀ ਬਾਜੀ ਕਰੀਏ ਕਿ ਧੜੇਬਾਜ਼ੀ ਤਾਂ ਨਹੀਂ ਆਊਗੀ? ਜਿਵੇਂ 2024 ਅਗਰ ਗੱਲ ਕਰੀਏ ਦੂਜੇ ਪਾਰਟੀਆਂ ਵਾਂਗ ਤੇ ਇਸ ਪਾਰਟੀ ਦੇ ਵਿੱਚ ਵੀ ਇਹ ਪ੍ਰੋਬਲਮ ਰਹਿਣ?
ਤੁਸੀਂ ਅੱਜ ਤੱਕ ਦੇਖਿਆ ਜੀ, ਕਦੇ ਆਮ ਆਦਮੀ ਪਾਰਟੀ ਦੇ ਵਿੱਚ ਅਨੁਸ਼ਾਸਨਤਾ ਦੀ ਕਮੀ ਨਹੀਂ ਰਹੀ।
ਕਿਸੇ ਲੈਵਲ ਤੇ ਵੀ, ਮਤਲਬ ਕਿਸੇ ਵਰਕਰ ਤੋਂ ਲੈ ਕੇ ਉੱਤੇ ਤੱਕ, ਬਾਈ ਭੁਪਿੰਦਰ ਹਰੇ, ਰਾਮ ਹਰੇ, ਬਾਈ ਹਰੇ, ਸਕੂਟਰੀ ਵਾਲੇ ਸਾਰੇ ਭਰਾ ਇਹ 2014 ਵਾਲੇ ਨੇ। ਜੇ ਕਿਸੇ ਧੜੇ 'ਚ ਹੁੰਦੇ ਤਾਂ ਇਹ ਅੱਜ ਇੱਥੇ ਕਿਉਂ ਖੜੇ ਹੁੰਦੇ? ਅੱਜ ਅਸੀਂ ਇੱਥੇ ਕਿਸੇ ਧੜੇ ਵੱਲੋਂ ਨਹੀਂ ਖੜੇ, ਸਿਰਫ ਅਸੀਂ ਆਮ ਆਦਮੀ ਪਾਰਟੀ ਵੱਲੋਂ ਦਿੱਤੇ ਉਮੀਦਵਾਰ ਦੇ ਮਤਲਬ ਉਹਨੂੰ ਮੁਬਾਰਕਬਾਦ ਦੇਣ ਲਈ ਲੋਕਾਂ 'ਚ ਆਪਦੀ ਲੱਡੂ ਵੰਡ ਕੇ ਖੁਸ਼ੀ ਸਾਂਝੀ ਕਰਨ ਲਈ ਇੱਥੇ ਸਾਰੇ ਨੂੰ।
ਬਾਈ ਜੀ, ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਕਹਿੰਦੇ ਆਮ ਲੋਕਾਂ ਨੂੰ ਟਿਕਟ ਦੇਵਾਂਗੇ, ਹੁਣ ਐਮਐਲਏ ਮੰਤਰੀਆਂ ਨੂੰ ਟਿਕਟ।
ਗੱਲ
ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਜੀ, ਮੈਂ ਤੇ ਮੀਤ ਯੂਥ ਵਿੰਗ ਦੇ ਜਦੋਂ ਪਹਿਲਾ ਯੂਥ ਵਿੰਗ ਬਣਿਆ ਸੀ, ਅਸੀਂ ਇਕੱਠਿਆਂ ਨੇ ਕੰਮ ਕੀਤਾ। ਉਹ ਇੱਕ 5-6 ਕਿੱਲੇ ਸਧਾਰਨ, ਉਹਦੇ ਫਾਦਰ ਬਿਜਲੀ ਬੋਰਡ 'ਚ ਇੱਕ ਆਮ ਨੌਕਰੀ ਕਰਦੇ ਸੀ, ਤਿੰਨ ਭੈਣਾਂ ਦਾ ਭਾਈ ਹੈ। ਜੇ ਹੁਣ ਉਹ ਐਮਐਲਏ ਬਣ ਗਿਆ, ਖਾਸ ਤਾਂ ਨਹੀਂ ਨਾ ਬਣਿਆ। ਪਾਰਟੀ ਦਾ 2014 ਦਾ ਉਹਨੇ ਆਪਦੀ ਆਈਏਐਸ ਦੀ ਪੜ੍ਹਾਈ ਛੱਡ ਕੇ ਅੰਨਾ ਅੰਦੋਲਨ ਸ਼ੁਰੂ ਕੀਤਾ ਸੀ। ਉਹਨੂੰ ਤੁਸੀਂ ਖਾਸ ਵਰਕਰ ਨਹੀਂ ਕਹਿ ਸਕਦੇ। ਉਹ ਤਾਂ ਸਾਰੇ ਪੁਰਾਣੇ ਵਰਕਰ ਜਿੰਨੇ ਮੁੰਡੇ ਖੜੇ ਨੇ, ਹਰੇਕ ਨੇ ਮੀਤ ਨਾਲ ਇੱਥੇ ਜਾਂ ਬਰਨਾਲੇ 'ਚ ਕੰਮ ਕੀਤਾ ਹੋਇਆ।
ਰਣਵੀਰ ਜੀ, ਇੱਕ ਸਾਡੇ ਸੋਸ਼ਲ ਮੀਡੀਆ ਤੇ ਇੱਕ ਸਵਾਲ ਚੱਲ ਰਹੇ ਨੇ ਵੀ ਆਮ ਘਰਾਂ ਦੇ ਵੀ ਆਮ ਲੋਕਾਂ ਨੂੰ ਟਿਕਟ ਕਿਉਂ ਨਹੀਂ ਦਿੱਤੀਆਂ ਗਈਆਂ, ਵੀ ਸਿਰਫ ਮੰਤਰੀਆਂ ਚੋਂ ਹੀ ਟਿਕਟਾਂ ਕਿਉਂ ਦਿੱਤੀਆਂ ਗਈਆਂ ਨੇ?
ਦੇਖੋ ਜੀ, ਜਦੋਂ ਤੁਸੀਂ ਨਾ ਇੱਕ ਭਾਜਪਾ ਵਰਗੀ, ਜਿਹਦੇ 'ਚ ਆਪਾਂ ਇਲੈਕਟੋਰਲ ਬੌਂਡ 'ਚ ਦੇਖਿਆ 18,000 ਕਰੋੜ ਰੁਪਈਆ ਮਤਲਬ ਉਹਨਾਂ ਨੂੰ ਗਿਆ, ਜਦੋਂ ਤੁਸੀਂ ਕਾਂਗਰਸ ਦੇ ਧਨਾਡਾਂ ਨਾਲ, ਜਦੋਂ ਤੁਸੀਂ ਅਕਾਲੀ ਦਲ ਵਰਗੇ ਧਨਾਡਾਂ ਨਾਲ ਲੜਨਾ, ਤਾਂ ਲੋਕ ਵੀ ਚਾਹੁੰਦੇ ਹੁੰਦੇ ਨੇ ਕਿ ਇੱਕ ਮੁਕਾਬਲੇ ਦਾ ਯੂਥ ਪੜ੍ਹਿਆ ਲਿਖਿਆ ਬੇਦਾਗ। ਜੇ ਮੀਤ ਉਹ ਸਾਰੀਆਂ ਗੱਲਾਂ ਨੂੰ ਪੂਰਾ ਕਰਦਾ ਤਾਂ ਇਹ 'ਚ ਤੁਸੀਂ ਕਿਵੇਂ ਇਤਰਾਜ਼ ਕਹਿ ਸਕਦੇ ਹੋ? ਕੋਈ ਇਤਰਾਜ਼ ਸਾਡੇ ਨਾਲ ਤਾਂ ਅਸੀਂ ਤੁਹਾਨੂੰ 2014 ਤੋਂ ਜਾਣਦੇ ਹਾਂ, ਉਹ ਇੱਕ ਡੈਡੀਕੇਟਡ ਤੇ ਹਾਰਡਕੋਰ ਆਪ ਦਾ ਵਰਕਰ ਤੇ ਵਲੰਟੀਅਰ ਤੇ ਲੀਡਰ ਹੈ।
ਦਿੱਤੀ ਗਈ ਤੇ ਲੱਡੂ ਵੰਡੇ ਜਾ ਰਹੇ ਨੇ, ਕੀ ਕਹੋਗੇ ਇਸ ਮਾਮਲੇ?
ਬਹੁਤ ਹੀ ਖੁਸ਼ੀ ਦਾ ਮਾਹੌਲ ਆ, ਤੁਸੀਂ ਆਪ ਹੀ ਦੇਖ ਰਹੇ ਹੋ, ਸਾਰੇ ਵਰਕਰ ਇਕਜੁੱਟ ਹੋਏ ਖੜੇ ਨੇ ਤੇ ਜ਼ਰੂਰ ਉਹ ਬਾਈ ਨੂੰ 2024 ਦੀ ਇਲੈਕਸ਼ਨ ਲੋਕ ਸਭਾ ਦੀ ਜਿਤਾ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਹਿੱਸੇ ਪਾਵਾਂਗੇ।
ਅਗਰ ਅਸੀਂ ਗੱਲ ਕਰੀਏ ਤਾਂ ਭਗਵੰਤ ਮਾਨ ਦੋ ਵਾਰ ਇੱਥੋਂ ਐਮਪੀ ਬਣ ਚੁੱਕੇ ਨੇ ਤੇ ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਬਣੇ, ਤੇ ਹੁਣ ਫਿਰ ਤੁਹਾਨੂੰ ਲੱਗਦਾ ਵੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਤੇ ਕਿਵੇਂ ਲੋਕਾਂ 'ਚ ਜਾਵੋਗੇ ਲੋਕਾਂ ਦੇ?
ਲੋਕਾਂ ਦੇ ਮਾਨ ਸਾਹਿਬ ਦੇ 2 ਸਾਲ ਦੇ ਜੋ ਕੰਮ ਕਰੇ ਨੇ ਉਹ ਬੋਲਦੇ ਨੇ, ਉਹਨਾਂ ਦੇ ਕੰਮ ਲੈ ਕੇ ਜਾਵਾਂਗੇ।
ਕਿਹੜੇ ਕੰਮ ਨੇ ਜਿਹੜੇ ਇੱਕ ਦੋ ਗਿਣਾਓਗੇ ਸਾਨੂੰ ਲੋਕਾਂ 'ਚ ਪਤਾ ਲੱਗੇ?
ਹੈਲਥ ਪ੍ਰਤੀ ਲਾ ਲਓ, ਐਜੂਕੇਸ਼ਨ ਪ੍ਰਤੀ ਲਾ ਲਓ, ਸੜਕਾਂ ਦੇ ਕੰਮ ਚੱਲ ਰਹੇ ਨੇ, ਐਸਐਸਐਫ ਚਲਾਈ ਹੈ, ਸਾਰੇ ਕੰਮ ਬਹੁਤ ਹੀ ਵਧੀਆ ਹੋ ਰਹੇ ਨੇ, ਜਿਹੜੇ ਕਦੇ ਸੋਚੇ ਨਹੀਂ ਸੀ ਉਹ ਕੰਮ ਹੋ ਰਹੇ ਨੇ।
ਕੀ 2022 ਦਾ ਜੋਸ਼ ਪੂਰਾ ਰਹੇਗਾ ਵਰਕਰਾਂ 'ਚ ਇਸ ਵਾਰ?
ਉਦੋਂ ਵੀ 3 ਗੁਣਾ ਜ਼ਿਆਦਾ ਰਹੂਗਾ।